ਕਿਤਨਾ ਜਥੇਦਾਰ ਗੁਰਬਚਨ ਸਿੰਘ ਹੋਇਆ, ਉਹ ਇਹਨਾਂ ਦਾ ਤੁਹਾਨੂੰ ਪਤਾ ਹੀ, ਬਹੁਤ ਚੌਂਕੀਦਾਰ ਸੀ ਇਹਨਾਂ ਦੇ ਘਰ ਦਾ, ਬਾਦਲਾਂ ਦਾ। ਅਨੰਦਪੁਰ ਸਾਹਿਬ ਦਾ ਕਿਤਰਾ ਸਾਡੇ ਸਿੰਘ ਸਾਹਿਬ ਨੂੰ ਇੱਧਰ ਤਿੰਨ ਜਥੇਦਾਰ ਇਹਨਾਂ ਬਦਲੇ। ਮੈਂ ਕਹਿੰਦਾ ਕੌਮ ਦੇ ਵਿੱਚ, ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ। ਪਿੱਛੋਂ ਬਾਦਲ ਸਾਹਿਬ ਨੇ ਬਟਨ ਦੱਬਿਆ ਤੇ ਆਪ ਮੀਟਿੰਗ ਕਰੋ। ਮੀਟਿੰਗ ਕਰਨ ਤੋਂ ਬਾਅਦ ਚ ਉਹਨਾਂ ਨੇ ਫੈਸਲਾ ਕਰਤਾ ਤੁਸੀਂ ਸਿੰਘ ਸਾਹਿਬ ਨੂੰ ਲਾਹੁਣਾ। ਸਿੰਘ ਸਾਹਿਬ ਨੂੰ ਲਾਹੁਣ ਦਾ ਕਾਰਨ ਪਤਾ ਕੀ ਸੀ? ਉਹਨੇ ਭਰਤੀ ਰੱਦ ਕਰ ਦਿੱਤੀ।
ਅੱਛਾ ਜੀ।
ਅਕਾਲੀ ਦਲ ਦੀ। ਉਹਨੇ ਹਰ ਇੱਕੋ ਅਕਾਲੀ ਦਲ ਦੀ ਕਿਹੜੀ ਭਰਤੀ, ਉਹ ਪੰਜ ਕਿਹੜੇ ਕਮੇਟੀ ਸਾਜੇ ਗਏ, ਜਥੇਦਾਰ ਨੇ ਸਾਜੇ, ਉਹੀ ਭਰਤੀ ਕਰਨਗੇ, ਦੂਜੀ ਨਹੀਂ ਕਰਨਗੇ।
ਠੀਕ ਹੈ।
ਉਹਨਾਂ ਨੂੰ ਗੁੱਸਾ ਚੜ੍ਹਿਆ ਬਾਦਲਾਂ ਨੂੰ ਅੰਦਰ ਖਾਤੇ, ਤੇ ਸਾਡੇ ਕੋਲੋਂ ਪੱਤਾ ਨਹੀਂ ਹਿੱਲਦਾ, ਤੇ ਆਹ ਕੀ ਹੋ ਗਿਆ? ਫਿਰ ਉਹਨਾਂ ਨੇ ਬਾਦਲਾਂ ਨੇ ਮੀਟਿੰਗ ਬੁਲਾ ਕੇ ਕਮੇਟੀ ਦੀ, ਉਹਨਾਂ ਨੂੰ ਫਿਰ ਸਿੰਘ ਸਾਹਿਬ ਨੂੰ ਬਲੀ ਦਾ ਬੱਕਰਾ ਬਣਾਇਆ ਬਾਦਲਾਂ ਨੇ। ਹੁਣ ਲੋਕ ਕੱਲ੍ਹ ਦਾ ਫੈਸਲਾ ਸੁਣ ਕੇ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਆ। ਮੈਨੂੰ ਲੱਗਦਾ ਇਹੋ ਜਿਹੇ ਲੋਕ ਤੱਕੜੀ ਨੂੰ ਵੋਟਾਂ ਨਹੀਂ ਪਾਉਣਗੇ ਪੰਜਾਬ ਅੰਦਰ। ਮੈਂ ਕਹਿੰਦਾ ਲੋਕੀ ਟੁੱਟ ਗਏ ਅਕਾਲੀ ਦਲ ਦੇ ਨਾਲ। ਮੰਨ ਗਏ, ਫਿਰ ਬਿਆਨ ਪੁੱਠੇ ਟੇਢੇ ਦੇਈ ਜਾਂਦੇ। ਕਾਰਨ ਪਤਾ ਕੀ ਹੈ? ਰੱਬ ਕਰਾਉਂਦਾ, ਰੱਬ ਨੇ ਇਹਨਾਂ ਦੀ ਮੱਤ ਮਾਰਤੀ ਬਾਦਲਾਂ ਦੀ। ਤੇ ਬਾਦਲ ਖਤਮ ਹੋ ਗਏ, ਇਹਨਾਂ ਦਾ ਘੁੱਗੂ ਵੱਜ ਗਿਆ। ਆ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਆਉਣਗੇ। ਅਕਾਲੀ ਦਲ ਕਿਰੇ ਖਤਮ ਪਾਰਟੀ ਨਹੀਂ ਹੁੰਦੀ, ਇਹ 'ਚ ਬੰਦੇ ਮਾੜੇ ਆ। ਬੰਦੇ ਮਾੜੇ ਬੈਠੇ ਆ।
ਠੀਕ ਹੈ।
ਜਿਹੜੇ ਬੰਦੇ ਰੌਲਾ ਪਾਉਂਦੇ ਆ, ਜ਼ਿਆਦਾ ਭੌਂਕਦੇ ਆ ਪਾਰਟੀਆਂ 'ਚ, ਉਹ ਬੰਦੇ ਮਾੜੇ ਆ। ਪਾਰਟੀ ਨਹੀਂ ਮਾੜੀ। ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਜਥੇਬੰਦੀ ਆ। ਸ਼੍ਰੋਮਣੀ ਅਕਾਲੀ ਦਲ ਜਿਹੜੀ ਉਹ ਬਾਦਲਾਂ ਦੀ ਜੱਦੀ ਮਾਲਕੀ ਨਹੀਂ ਆ। ਇਹਨੇ ਆਪਣੀ ਜੱਦੀ ਮਾਲਕੀ ਬਣਾ ਲਈ, ਕਿਸ ਤਰ੍ਹਾਂ ਬਾਦਲਾਂ ਦੇ ਦਾਜ 'ਚ ਅਕਾਲੀ ਦਲ ਹੈ।
ਕੱਲ੍ਹ ਦਾ ਦਿਨ ਕਾਲਾ ਦਿਨ ਵਜੋਂ ਜਾਣਿਆ ਜਾਂਦਾ ਹੈ। ਕੱਲ੍ਹ ਦੋ ਜਥੇਦਾਰਾਂ ਨੂੰ ਹਟਾਇਆ ਗਿਆ, ਸਰਦਾਰ ਸਿੰਘ ਜੀ ਨੂੰ ਤੇ ਭਾਈ ਸੁਲਤਾਨ ਸਿੰਘ ਜੀ ਨੂੰ, ਜਿਨ੍ਹਾਂ ਨੂੰ ਸੇਵਾ ਤੋਂ ਮੁਕਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੂਰੀ ਸਿੱਖ ਸੰਗਤ ਵਿੱਚ ਇੱਕ ਰੋਸ ਪੈਦਾ ਹੋਇਆ। ਇੱਕ ਮਹੀਨੇ ਵਿੱਚ ਤਿੰਨ ਜਥੇਦਾਰਾਂ ਨੂੰ ਹਟਾਇਆ ਗਿਆ, ਪਹਿਲਾਂ ਭਾਈ ਹਰਪ੍ਰੀਤ ਸਿੰਘ ਨੂੰ, ਫਿਰ ਭਾਈ ਰਘਬੀਰ ਸਿੰਘ ਨੂੰ ਤੇ ਫਿਰ ਭਾਈ ਸੁਲਤਾਨ ਸਿੰਘ ਨੂੰ। ਇਸ ਤੋਂ ਬਾਅਦ ਸਿੱਖ ਸੰਗਤ ਜਿਹੜੀ ਆ ਅੱਜ ਸਾਰੇ ਪਾਸੇ ਇੱਕ ਚਰਚਾ ਦਾ ਵਿਸ਼ਾ ਬਣ ਗਿਆ ਵਾ ਵੀ ਇਹ ਜਥੇਦਾਰ ਹਟਾਏ ਗਏ, ਕਿਉਂ ਹਟਾਏ ਗਏ ਨੇ, ਆਖਰ ਕਾਰਨ ਕੀ ਆ, ਕਿਹਦਾ ਦਬਾਅ ਬਣਾਇਆ ਗਿਆ ਵਾ ਜਿਹਦੇ ਕਰਕੇ ਇਹ ਹਟਾਏ ਗਏ ਆ। ਤਾਂ ਇਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਸਰਦਾਰ ਕਸ਼ਮੀਰ ਸਿੰਘ ਸੰਘਾ ਜੀ, ਜਿਹੜੇ ਸੋਸ਼ਲ ਮੀਡੀਆ ਤੇ ਹਮੇਸ਼ਾ ਪਾਪੂਲਰ ਰਹਿੰਦੇ, ਸਾਡੇ ਨਾਲ ਮੌਜੂਦ ਨੇ ਤੇ ਲੰਬੇ ਸਮੇਂ ਤੋਂ ਪਹਿਲਾਂ ਅਕਾਲੀ ਦਲ ਨਾਲ ਜੁੜੇ ਸਨ, ਉਹ ਸਾਡੇ ਨਾਲ ਮੌਜੂਦ ਨੇ। ਆਓ ਆ ਤੇ ਫਤਿਹ ਸਾਂਝ ਪਾਉਂਦੇ ਆ। ਸੰਘਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਫਤਿਹ ਜੀ, ਫਤਿਹ ਜੀ। ਗੁਰਸਿੱਖ ਸਾਰਿਆਂ ਨੂੰ ਫਤਿਹ ਭਾਈ ਸਾਹਿਬ।
ਸੰਘਾ ਸਾਹਿਬ, ਕਿਵੇਂ ਵੇਖਦੇ ਹੋ ਕੱਲ੍ਹ ਜਥੇਦਾਰ ਹਟਾਏ ਗਏ ਦੋ?
ਦੇਖੋ ਜੀ, ਜਥੇਦਾਰ ਕੱਲ੍ਹ ਵਾਲਾ ਦਿਨ ਬਹੁਤ ਮਾੜਾ। ਇਹੋ ਜਿਹਾ ਕਿਰੇ ਮੈਂ ਕਹਿੰਦਾ ਤਰੋ ਜਥੇਦਾਰ ਬਦਲਣੇ ਆ ਨਾ, ਜਥੇਦਾਰ ਇੱਕ ਬੰਦਾ ਨਹੀਂ, ਕਿਤਰਾ 10 ਬੰਦੇ ਬਹਿ ਕੇ ਕਮੇਟੀ ਦੇ ਬਦਲ ਨਹੀਂ ਜਾਂਦੇ ਉਹਨੂੰ। ਜਥੇਦਾਰ ਉਹਨਾਂ ਨੂੰ ਬਦਲਣ ਦਾ ਖਾਲਸਾ ਪੰਥ ਹੀ ਬਦਲ ਜਾਂਦਾ। ਜਥੇਦਾਰ ਉਹ ਤਾਂ ਬਦਲੇ ਕਿ 2 ਤਰੀਕ ਦਾ ਫੈਸਲਾ ਹੈ ਨਾ। 2 ਤਰੀਕ ਦੇ ਫੈਸਲੇ ਤੇ ਜਥੇਦਾਰਾਂ ਨੇ, ਜਥੇਦਾਰ ਫੂਲਾ ਸਿੰਘ ਬਣੇ ਉਹ। ਫੂਲਾ ਸਿੰਘ ਬਣ ਕੇ ਉਹਨਾਂ ਫੈਸਲਾ ਕੀਤਾ ਬਾਦਲਾਂ ਦੇ ਐਂਟੀ। ਬਾਦਲਾਂ ਨੇ ਉੱਥੇ ਸਜ਼ਾ ਮੰਨੀ ਤੇ ਆਨੀ ਗਲਤੀ ਕੀਤੀ ਆ। ਬਾਅਦ ਚੋਂ ਚਲਦੀ ਚਲਦੀ ਕਹਾਣੀ ਜਥੇਦਾਰਾਂ ਦੇ ਹੌਲੀ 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 ਦਾਤਰ ਚੱਲਦਾ ਰਿਹਾ ਅੰਦਰ ਖਾਤੇ। ਜਥੇਦਾਰਾਂ ਨੂੰ ਇਹਨਾਂ ਨੇ ਬਾਦਲਾਂ ਦੀ ਪਹਿਲੋਂ ਨੀਤੀ ਸੀ, ਜਥੇਦਾਰ ਕਿਹੜੇ ਬਾਦਲ ਆਪਣੇ ਲਾਉਂਦੇ ਸੀ। ਜਥੇਦਾਰ ਇਹਨਾਂ ਦਾ ਜੋ ਕਹਿੰਦੇ ਸੀ ਨਾ ਬਾਦਲ, ਉਹੋ ਜਥੇਦਾਰ ਕਰਦੇ ਸੀ। ਜੀ। ਕਿਤਨਾ ਜਥੇਦਾਰ ਗੁਰਬਚਨ ਸਿੰਘ ਹੋਇਆ, ਉਹ ਇਹਨਾਂ ਦਾ ਤੁਹਾਨੂੰ ਪਤਾ ਹੀ ਬਹੁਤ ਚੌਂਕੀਦਾਰ ਸੀ ਇਹਨਾਂ ਦੇ ਘਰ ਦਾ, ਬਾਦਲਾਂ ਦਾ। ਉਹਨਾਂ ਨੇ ਲੰਮੇ ਸਮੇਂ ਤੋਂ ਬਹੁਤ ਜ਼ਿਆਦਾ ਜੋ ਬਾਦਲ ਕਹਿੰਦੇ ਉਹ ਕਰਦਾ ਸੀ। ਜੀ। ਅੱਜ ਮੈਂ ਕਹਿੰਦਾ ਗੁਰਬਚਨ ਸਿੰਘ ਕਿਹਦੇ ਭੋਗ ਤੇ ਨਹੀਂ ਜਾਂਦਾ, ਤੇ ਉੱਥੇ ਲੋਕ ਉਹਨਾਂ ਨੂੰ ਇੱਟਾਂ ਮਾਰਦੇ ਆ, ਜਾਣ ਹੀ ਨਹੀਂ ਦਿੰਦੇ ਗੁਰਬਚਨ ਸਿੰਘ ਉਹਨਾਂ ਨੂੰ। ਕਿਹੜੇ ਸਿੰਘ ਸਾਹਿਬਾਂ ਨੂੰ ਇਹਨਾਂ ਨੇ ਲਾਹਿਆ ਨਾ ਹੁਣ। ਅਨੰਦਪੁਰ ਸਾਹਿਬ ਦਾ ਕਿਤਰਾ ਸਾਡੇ ਸਿੰਘ ਸਾਹਿਬ ਨੂੰ ਇਸ ਤਰ੍ਹਾਂ ਤਿੰਨ ਜਥੇਦਾਰ ਇਹਨਾਂ ਬਦਲੇ। ਮੈਂ ਕਹਿੰਦਾ ਕੌਮ ਦੇ ਵਿੱਚ, ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ। ਆਪਾਂ ਨਾ ਕਹੀਏ ਨਿਰੀ ਸ਼੍ਰੋਮਣੀ ਕਮੇਟੀ ਨੇ ਲਾਹਿਆ ਇਹਨਾਂ ਨੂੰ। ਉਹਨਾਂ ਦੀ ਕੀ ਪਾਵਰ ਹੈ ਸੇਵਾਦਾਰ, ਉਹ ਇਹਨੂੰ ਲਾਹ ਦੇਣ। ਪਿੱਛੋਂ ਬਾਦਲ ਸਾਹਿਬ ਨੇ ਬਟਨ ਦੱਬਿਆ ਤੇ ਆਪ ਮੀਟਿੰਗ ਕਰੋ। ਮੀਟਿੰਗ ਕਰਨ ਤੋਂ ਬਾਅਦ ਚ ਉਹਨਾਂ ਨੇ ਫੈਸਲਾ ਕਰਤਾ ਤੁਸੀਂ ਸਿੰਘ ਸਾਹਿਬ ਨੂੰ ਲਾਹੁਣਾ। ਸਿੰਘ ਸਾਹਿਬ ਨੂੰ ਲਾਹੁਣ ਦਾ ਕਾਰਨ ਪਤਾ ਕੀ ਸੀ? ਉਹਨੇ ਭਰਤੀ ਰੱਦ ਕਰ ਦਿੱਤੀ। ਅੱਛਾ ਜੀ। ਅਕਾਲੀ ਦਲ ਦੀ। ਉਹਨੇ ਹਰ ਇੱਕ ਅਕਾਲੀ ਦਲ ਦੀ ਕਿਹੜੀ ਭਰਤੀ, ਉਹ ਪੰਜ ਕਿਹੜੇ ਕਮੇਟੀ ਸਾਜੇ ਗਏ, ਜਥੇਦਾਰ ਨੇ ਸਾਜੇ, ਉਹੀ ਭਰਤੀ ਕਰਨਗੇ, ਦੂਜੀ ਨਹੀਂ ਕਰਨਗੇ।
ਠੀਕ ਹੈ।
ਉਹਨਾਂ ਨੂੰ ਗੁੱਸਾ ਚੜ੍ਹਿਆ ਬਾਦਲਾਂ ਨੂੰ ਅੰਦਰ ਖਾਤੇ, ਤੇ ਸਾਡੇ ਕੋਲੋਂ ਪੱਤਾ ਨਹੀਂ ਹਿੱਲਦਾ, ਤੇ ਆਹ ਕੀ ਹੋ ਗਿਆ? ਫਿਰ ਉਹਨਾਂ ਨੇ ਬਾਦਲਾਂ ਨੇ ਮੀਟਿੰਗ ਬੁਲਾ ਕੇ ਕਮੇਟੀ ਦੀ, ਉਹਨਾਂ ਨੂੰ ਫਿਰ ਸਿੰਘ ਸਾਹਿਬ ਨੂੰ ਬਲੀ ਦਾ ਬੱਕਰਾ ਬਣਾਇਆ ਬਾਦਲਾਂ ਨੇ। ਦੇਖੋ, ਮੈਂ ਆਹ ਜ਼ਰੂਰ ਦੱਸਣਾ ਚਾਹੁੰਦਾ, ਬਾਦਲ ਸਾਹਿਬ ਨੇ ਬਹੁਤ ਮਾੜੀ ਕੀਤੀ ਆ। ਮੈਂ ਕਹਿੰਦਾ ਲੋਕ ਉਹਨਾਂ ਨਾਲ ਜੁੜਨਾ ਸ਼ੁਰੂ ਹੋ ਗਏ ਸੀ। ਹੁਣ ਲੋਕ ਇੱਕ ਕੱਲ੍ਹ ਦਾ ਫੈਸਲਾ ਸੁਣ ਕੇ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਆ। ਮੈਨੂੰ ਲੱਗਦਾ ਇਹੋ ਜਿਹਾ ਲੋਕ ਤੱਕੜੀ ਨੂੰ ਵੋਟਾਂ ਨਹੀਂ ਪਾਉਣਗੇ ਪੰਜਾਬ ਅੰਦਰ। ਮੈਂ ਕਹਿੰਦਾ ਲੋਕੀ ਟੁੱਟ ਗਏ ਅਕਾਲੀ ਦਲ ਦੇ ਨਾਲ।
ਪਰ ਸੰਘਾ ਸਾਹਿਬ, ਤੁਸੀਂ ਜਿੱਦਾਂ ਕਹਿ ਰਹੇ ਜੇ ਵੀ ਬਾਦਲਾਂ ਦੀ ਬਦਲਾਖੋਰ ਨੀਤੀ ਦਾ ਹੀ ਲਾਹਿਆ ਵਾ। ਹਾਂ। ਪਰ 2 ਤਰੀਕ ਵਾਲੇ ਦਿਨ ਜਦੋਂ ਸੁਖਬੀਰ ਬਾਦਲ ਜਾਂ ਉਹਦੀ ਟੀਮ ਨੂੰ ਜਦੋਂ ਸ੍ਰੀ ਅਕਾਲ ਤਖਤ ਤੇ ਬੁਲਾਇਆ ਗਿਆ ਸੀ, ਉਹਨਾਂ ਸਾਰਾ ਕੁਝ ਖਿੜੇ ਮੱਥੇ ਪ੍ਰਵਾਨ ਕੀਤਾ ਸੀ। ਫਿਰ ਇਹ ਹੁਣ ਬਦਲਾਖੋਰੀ ਨੀਤੀ ਕਿਉਂ?
ਉਹਨਾਂ ਦੇ ਦਿਲ 'ਚ ਪਾਪ ਆ। ਦਿਲ 'ਚ ਪਾਪ ਆ ਯਾਰ, ਯਾਨੀ ਉਹਨਾਂ ਨੇ ਗਲਤੀਆਂ ਕੀਤੀਆਂ, ਉਹ ਗਲਤੀਆਂ ਮੰਨ ਗਏ ਉਦਣ। ਫਿਰ ਉਹ ਕਹਿੰਦੇ ਯਾਰ ਅਸੀਂ ਮਾਫੀ ਮੰਗੀ ਨਹੀਂ, ਅਸੀਂ ਗਲਤੀ ਨਹੀਂ ਕੀਤੀ ਕੋਈ। ਫਿਰ ਮੁੱਕਰ ਗਏ।
ਪਰ ਉਦੋਂ ਤੱਕ ਨੇ ਗਲਤੀ ਮੰਨੀ ਨਾ, ਸਵੀਕਾਰ ਕੀਤੀ।
ਮੰਨ ਗਏ, ਫਿਰ ਬਿਆਨ ਪੁੱਠੇ ਟੇਢੇ ਦੇਈ ਜਾਂਦੇ। ਕਾਰਨ ਪਤਾ ਕੀ ਹੈ? ਰੱਬ ਕਰਾਉਂਦਾ, ਰੱਬ ਨੇ ਇਹਨਾਂ ਦੀ ਮੱਤ ਮਾਰਤੀ ਬਾਦਲਾਂ ਦੀ। ਰੱਬ ਕਿਹੜੀ ਡਾਂਗ ਨਹੀਂ ਮਾਰਦਾ ਇਹਨਾਂ ਦੀ, ਇਹਨਾਂ ਦੀ ਮੱਤ ਮਾਰ ਦਿੱਤੀ ਆ। ਹੁਣ ਇਹਨਾਂ ਦੀ ਮੱਤ ਫ੍ਰੀ ਹੋ ਗਈ ਆ ਤੇ ਇਹਨਾਂ ਦੀ ਮੱਤ ਮਾਰ ਦਿੱਤੀ ਆ। ਮੈਂ ਜ਼ਰੂਰ ਕਿੰਨੇ ਪੰਜਾਬ ਦੇ ਅੰਦਰ ਸੰਤ ਮਹਾਂਪੁਰਖ ਆ, ਕਾਰ ਸੇਵਾ ਵਾਲੇ ਬਾਬੇ ਆ, ਮੈਂ ਬਾਬਿਆਂ ਨੂੰ ਜ਼ਰੂਰ ਕਹਾਂਗਾ ਕਿ ਬਾਬਿਆਂ ਨੂੰ ਤੇ ਬਾਬੇ ਕਾਰ ਸੇਵਾ ਵਾਲੇ ਇਹ ਠੋਕ ਕੇ ਖੜ੍ਹ ਜਾਣ।
ਨਹੀਂ ਤੇ ਬਾਬੇ ਕਿਹੜੇ ਆ, ਉਹ ਕਾਰ ਸੇਵਾ ਵਾਲੇ ਕਿਹੜੇ ਆ ਨਾ, ਉਹਨਾਂ ਨੂੰ ਇਹੋ ਹੀ ਆਦਤ ਹੈ, ਸਾਨੂੰ ਸ਼੍ਰੋਮਣੀ ਕਮੇਟੀ ਨੇ, ਬਾਦਲ ਨੇ ਸੇਵਾ ਦੇਣੀ ਆ, ਇੱਟਾਂ ਤੇ ਸਹਿਮਤ ਨਾ ਰਹਿ ਜਾਣ। ਦੇਖੋ, ਜਥੇਦਾਰਾਂ ਦੇ ਪਿੱਛੇ ਖੜਨਾ ਚਾਹੀਦਾ ਹੈ। ਕੌਮ ਨਾ ਖੜੀ ਆਪਾਂ ਤੇ ਬਾਦਲ ਖਤਮ ਹੋ ਗਏ, ਇਹਨਾਂ ਦਾ ਘੁੱਗੂ ਵੱਜ ਗਿਆ। ਆ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਆਉਣਗੇ। ਇਹਨੇ ਗੁਰੂ ਨਾਲ ਪੰਗਾ ਲਿਆ ਨਾ, ਗੁਰੂ ਨਾਲ, ਉਹ ਕਦੇ ਰਾਜਨੀਤੀ ਦੇ ਅੱਗੇ ਹੀ ਉਹ ਖਤਮ ਹੀ ਹੋਇਆ ਹੈ। ਬਾਦਲ ਨਹੀਂ ਅੱਗੇ ਆਉਣਗੇ ਰਾਜਨੀਤੀ ਤੋਂ। ਅੱਜ ਮੇਰੇ ਨਾਲ ਸੁਣ ਲਓ, ਅਸੀਂ ਦੁਨੀਆ ਤੇ ਰਹੀਏ ਤੇ ਨਾ ਰਹੀਏ, ਅਕਾਲੀ ਦਲ ਕਦੇ ਖਤਮ ਪਾਰਟੀ ਨਹੀਂ ਹੁੰਦੀ। ਇਹ ਚ ਬੰਦੇ ਮਾੜੇ ਆ। ਬੰਦੇ ਮਾੜੇ ਬੈਠੇ ਆ।
ਠੀਕ ਹੈ।
ਕਿਹੜੇ ਬੰਦੇ ਰੌਲਾ ਪਾਉਂਦੇ ਆ, ਜ਼ਿਆਦਾ ਭੌਂਕਦੇ ਆ ਪਾਰਟੀਆਂ 'ਚ, ਉਹ ਬੰਦੇ ਮਾੜੇ ਆ। ਪਾਰਟੀ ਨਹੀਂ ਮਾਰੀ। ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਜਥੇਬੰਦੀ ਆ। ਸ਼੍ਰੋਮਣੀ ਅਕਾਲੀ ਦਲ ਕਿਹੜੀ, ਉਹ ਬਾਦਲਾਂ ਦੀ ਜੱਦੀ ਮਾਲਕੀ ਨਹੀਂ ਆ। ਇਹਨੇ ਆਪਣੀ ਜੱਦੀ ਮਾਲਕੀ ਬਣਾ ਲਈ ਕਿਸ ਤਰ੍ਹਾਂ ਬਾਦਲਾਂ ਦੇ ਦਾਜ ਚ ਅਕਾਲੀ ਦਲ ਆਇਆ।
ਪਰ ਸੰਘਾ ਸਾਹਿਬ, ਇਹਨਾਂ ਕੋਈ ਪਾਰਟੀ ਸਿਆਣਾ ਬੰਦਾ ਨਹੀਂ ਜਿਹੜਾ ਇਹਨਾਂ ਸਮਝਾ ਸਕੇ ਕਿ ਜਿਸ ਤਰ੍ਹਾਂ ਇਹ ਕੰਮ ਕਰਦੇ ਪਏ ਆ, ਇਸ ਤਰ੍ਹਾਂ ਦੇ ਸਿਰਫ ਇਕੱਲੇ ਇਹ ਨਹੀਂ ਹੁੰਦਾ, ਇਕੱਲੇ ਜਿਹੜੇ ਦੇਸ਼ਾਂ ਦੇ ਸੰਗਤਾਂ ਬੈਠੀਆਂ ਵਾ, ਉਹਨਾਂ ਦੇ ਹਿਰਦੇ ਤੇ ਵੀ ਅਸਰ ਪੈ ਹੀ ਰਿਹਾ ਵਾ।
ਦੇਖੋ ਜੀ, ਬਾਹਰ ਅਮਰੀਕਾ, ਕੈਨੇਡਾ 'ਚ ਸਿੱਖ ਕੌਮ ਬੈਠੀ ਆ, ਉਹਨਾਂ ਦੇ ਮਨ ਨੂੰ ਬਹੁਤ ਸੱਟ ਲੱਗੀ ਆ। ਤਰੋ ਕੱਲ੍ਹ ਜਥੇਦਾਰ ਇਹਨਾਂ ਬਦਲੇ, ਇੱਕ ਦੋ ਜਥੇਦਾਰ ਇਹਨਾਂ ਨੇ ਬਦਲੇ ਆ। ਜਥੇਦਾਰ ਬਦਲਣ ਤੋਂ ਬਾਅਦ ਆ ਗੁੰਗੇ ਬੋਲੇ ਆ। ਸਾਰਾ ਪਤਾ ਇਹਨਾਂ ਨੂੰ। ਗੁੰਗੇ ਬੋਲੇ ਹੋ ਗਏ, ਅੱਖਾਂ ਤੇ ਪੱਟੀਆਂ ਬੰਨ੍ਹ ਲਈਆਂ, ਮੂੰਹ ਤੇ ਛਿੱਕੇ ਪਾਏ ਇਹਨਾਂ ਨੇ। ਸਾਰਿਆਂ ਨੂੰ ਪਤਾ ਕੀ ਹੋਣ ਡਿਆ ਆ। ਅਕਾਲੀ ਦਲ ਦੇ ਲੀਡਰਾਂ ਨੇ ਅਸਤੀਫੇ ਨਹੀਂ ਦਿੱਤੇ ਕੱਲ੍ਹ? ਦੁਖੀ ਅੰਦਰ ਖਾਤੇ ਅਕਾਲੀ ਦਲ ਦੇ ਲੀਡਰ। ਤੇ ਹੁਣ ਕੀ ਡਿਆ, ਪੰਜਾਬ ਦੇ ਅੰਦਰ ਕੀ ਹੋਣ ਡਿਆ ਆ? ਪੰਜਾਬ ਦੇ ਅੰਦਰ ਮੈਂ ਕਹਿੰਦਾ ਇਸ ਤਰ੍ਹਾਂ ਨਹੀਂ ਕਰਿਆ ਹੋਇਆ। ਇਹੋ ਜਿਹਾ ਰਾਜ, ਬੜੇ ਰਾਜ ਆਏ ਆ, ਇੰਨਾ ਮੱਸੇ ਰੰਗੜ ਨੇ ਕੰਮ ਨਹੀਂ ਕੀਤਾ, ਮੱਸੇ ਰੰਗੜ ਤੋਂ ਜ਼ਿਆਦਾ ਬਾਦਲ ਕਰ ਗਏ।
ਪਰ ਸੰਘਾ ਸਾਹਿਬ, ਫਿਰ ਜਿਹੜਾ ਪ੍ਰਧਾਨ ਸਾਹਿਬ ਦਾ ਫੈਸਲਾ ਸੀ, ਉਹਨੂੰ ਕਿਵੇਂ ਵੇਖਦੇ ਹੋ? ਉਹਨਾਂ ਫਿਰ ਸਹੀ, ਉਹਨਾਂ ਫਿਰ ਡਰਦੇ ਮਾਰੇ ਦਿੱਤਾ ਵਾ ਜਾਂ ਉਹਨਾਂ ਪਤਾ ਲੱਗ ਗਿਆ ਸੀ ਵੀ ਇਹ ਹੁਣ ਇਹੋ ਕੁਛ ਹੋਣਾ ਬਾਅਦ ਚੋਂ?
ਦੇਖੋ ਜੀ, ਕਿਹੜਾ ਆਪਣੇ ਅਰੇ ਆ ਨਾ ਦੂਜਾ ਧਾਮੀ ਸਾਹਿਬ, ਧਾਮੀ ਸਾਹਿਬ ਨੂੰ ਸਾਰਾ ਪਤਾ ਲੱਗ ਗਿਆ ਸੀ ਤੇ ਮੇਰੇ ਕੋਲ ਬਲੀ ਦਾ ਬੱਕਰਾ ਸਿੰਘ ਸਾਹਿਬ ਨੂੰ ਬਣਾਉਣਾ ਹੈ।
ਧਾਮੀ ਸਾਹਿਬ।
ਧਾਮੀ ਸਾਹਿਬ ਨੇ ਪਹਿਲੋਂ ਅਸਤੀਫਾ ਦੇ ਦਿੱਤਾ ਸੀ। ਉਹਨੇ ਸੋਚਿਆ ਗੰਦ ਤੋਂ ਪਿੱਛੇ ਹਟ ਜਾਓ। ਲਾ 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 ਲਾ। ਉਹਨੇ ਧਾਮੀ ਸਾਹਿਬ ਨੇ ਬਹੁਤ ਵਧੀਆ ਫੈਸਲਾ ਕੀਤਾ, ਜਿਹੜਾ ਪਹਿਲੋਂ ਹਟ ਗਿਆ।
ਉਹ ਇਹ ਕਹਿੰਦੇ ਵੀ ਜਦੋਂ ਕਿਸੇ ਨੂੰ ਸ਼੍ਰੋਮਣੀ ਕਮੇਟੀ ਲਿਆਂਦੇ ਆ ਤੇ ਲਿਆਉਂਦੇ ਬੜੀ ਇੱਜ਼ਤ ਮਾਨ ਨਾਲ ਆ, ਪਰ ਕੱਢਦੇ ਬੇਇੱਜ਼ਤੀ ਨਾਲ ਆ।
ਦੇਖੋ ਜੀ, ਤਰੋ ਸਿੰਘ ਸਾਹਿਬ ਨੂੰ ਲਾਉਂਦੇ ਆ ਨਾ ਚਾਰਜ, ਉਦੋਂ ਹਾਥੀਆਂ ਤੇ ਲੈ ਕੇ ਆਉਂਦੇ ਆ। ਤਰੋ ਵਾਪਸੀ ਭੇਜਦੇ, ਫਿਰ ਖੋਤੇ ਤੇ ਬਹਾ ਕੇ ਘਰ ਭੇਜਦੇ ਆ।
ਯਾਰ, ਇਹ ਸਹੀ ਗੱਲ ਹੈ।
ਇਸ ਤਰ੍ਹਾਂ ਜਥੇਦਾਰਾਂ ਦੀ ਇਹਨਾਂ ਹਾਲ ਕੀਤੀ ਆ, ਜਥੇਦਾਰਾਂ ਨੂੰ ਇਹਨਾਂ ਹੱਥ ਠੋਕਾ ਬਣਾ ਲਿਆ ਬਾਦਲਾਂ ਨੇ ਆਪਣਾ। ਬਹੁਤ ਗਲਤੀ ਕੀਤੀ ਆ। ਮੈਂ ਇੱਕ ਤੁਹਾਨੂੰ ਜ਼ਰੂਰ ਕਹਾਂਗਾ ਅੱਜ ਦੇ ਤੁਹਾਡੇ ਚੈਨਲ ਤੇ, ਕੌਮ ਇਹਨਾਂ ਨੂੰ ਮਾਫ ਨਹੀਂ ਕਰੂਗਾ ਇਤਿਹਾਸ ਵਿੱਚ। ਅੱਜ ਹੋ ਜੇ, ਚੱਲ ਕੱਲ੍ਹ ਹੋ ਜੇ, ਕੌਮ ਨਹੀਂ ਮਾਫ ਕਰੂਗਾ। ਅੱਜ ਦਾ ਇਤਿਹਾਸ ਕਿਹੜਾ ਕਿਹੜਾ ਇਹਨਾਂ ਨੇ ਕੱਲ੍ਹ 7 ਤਰੀਕ ਵਾਲੇ ਦਿਨ ਕੀਤਾ ਨਾ, ਉਹ ਬਾਦਲਾਂ ਨੂੰ ਕਦੇ ਜ਼ਿੰਦਗੀ 'ਚ ਮਾਫ ਨਹੀਂ ਕਰੂ। ਮੈਂ ਤੁਹਾਨੂੰ ਵਾਅਦੇ ਨਾਲ ਕਹਾਂਗਾ, ਜੋ ਇਹਨਾਂ ਨੇ ਕਰ ਦਿੱਤਾ ਜਥੇਦਾਰਾਂ ਨਾਲ, ਜਥੇਦਾਰਾਂ ਨਾਲ ਬਹੁਤ ਜ਼ਿਆਦਾ ਮਾੜਾ ਹਾਲ ਕੀਤਾ ਇਹਨਾਂ। ਇਸ ਤਰ੍ਹਾਂ ਕੋਈ ਮੰਦਰ ਦਾ ਪੁਜਾਰੀ ਬਣਿਆ ਹੋਵੇ, ਉਹਨੂੰ ਨਹੀਂ ਲਾਉਂਦੇ। ਕੋਈ ਲਾਇਆ ਮੰਦਰ ਦਾ ਪੁਜਾਰੀ ਬਣਿਆ ਹੋਵੇ ਕੋਈ?
ਬਿਲਕੁਲ, ਬਿਲਕੁਲ।
ਇਹਨਾਂ ਹੈ ਗਾਜਰ ਮੂਲੀ ਕੀ ਨਹੀਂ ਹੈ, ਸਿੰਘ ਸਾਹਿਬਾਂ ਨੂੰ ਲਾਹ ਕੇ ਉਹ ਮਾਰੋ ਪਾਸੇ। ਆ ਬਾਦਲਾਂ ਦੀ ਕੋਠੀਆਂ ਚੋਂ ਆਰਡਰ ਆਉਂਦੇ ਆ। ਆਹ ਨਾ ਕਿ ਉਹਦੀ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਹੋਈ ਆ ਤੇ ਮੈਂਬਰਾਂ ਨੇ ਲਾਹਿਆ, ਨਹੀਂ। ਆ ਬਾਦਲਾਂ ਦਾ ਹੱਥ ਠੋਕਾ ਹੈ, ਸ਼੍ਰੋਮਣੀ ਕਮੇਟੀ ਬਣੀ। ਜੋ ਬਾਦਲ ਸਾਹਿਬ ਦਾ ਆਰਡਰ ਆਉਂਦਾ ਆ, ਉਹੀ ਲਾਗੂ ਹੁੰਦਾ ਆ। ਇਹਨਾਂ ਦੀ ਕੀ ਪਾਵਰ ਹੈ ਸ਼੍ਰੋਮਣੀ ਕਮੇਟੀ ਦੇ ਮੈਂਬਰ, ਉਹਨਾਂ ਸਿੰਘ ਸਾਹਿਬਾਂ ਨੂੰ ਲਾਹ ਦੇਣ ਦੋਵਾਂ ਨੂੰ? ਇਹਨਾਂ ਦੇ ਗਿੱਟਿਆਂ 'ਚ ਜਾਨ ਹੀ ਹੈ ਨਹੀਂ। ਇਹਨਾਂ ਦੇ ਗਿੱਟਿਆਂ 'ਚ ਜਾਨ ਨਹੀਂ ਆ ਰਹੀ ਮੈਂਬਰਾਂ ਦੇ, ਤੇ ਉਹਨੂੰ ਲਾਹ ਦੇਣ। 10 ਮੈਂਬਰ ਕਿਸ ਤਰ੍ਹਾਂ ਲਾਹ ਦੇਣਗੇ ਸ਼੍ਰੋਮਣੀ ਕਮੇਟੀ ਦੇ, ਮੈਨੂੰ ਦੱਸੋ ਪਹਿਲੋਂ। ਖਾਲਸਾ ਪੰਥ ਦੇ ਇੱਕ ਸਿੰਘ ਸਾਹਿਬ ਉੱਥੇ ਬੈਠੇ ਹੋਣ, ਸਾਰੀ ਕੌਮ ਨੇ ਲਾਹੁਣਾ ਹੁੰਦਾ ਆ। ਕਿਤੇ 10 ਬੰਦਿਆਂ ਨਹੀਂ ਲਾਹੁਣਾ, ਬਾਦਲ ਇਕੱਲੇ ਨਹੀਂ ਲਾਹੁਣਾ। ਬਾਦਲ ਕੋਈ ਦੇਖੋ, ਬਾਦਲ ਕਿਹੜਾ, ਕੋਈ ਰੱਬ ਨਹੀਂ ਲੱਗਾ। ਰੱਬ ਤੋਂ ਡਰਨਾ ਚਾਹੀਦਾ, ਮੈਂ ਜ਼ਰੂਰ ਕਹਾਂਗਾ ਬਾਦਲ ਸਾਹਿਬ ਰੱਬ ਤੋਂ ਡਰੋ। ਠੀਕ ਹੈ ਨਾ? ਠੀਕ ਹੈ, ਤੁਹਾਡੇ ਕੋਲ ਪਾਵਰਾਂ ਰਹੀਆਂ ਬਹੁਤ ਸਮੇਂ ਤੇ, ਹੁਣ ਇਸ ਟਾਈਮ ਤੇ ਪਾਵਰਾਂ ਨਹੀਂ, ਇਸ ਟਾਈਮ ਤੇ ਪਾਵਰਾਂ ਰੱਬ ਦੀਆਂ ਆ ਤੇ ਤੁਹਾਨੂੰ ਗੁਰੂ ਸਾਹਿਬ ਨੇ ਮਾਫ ਨਹੀਂ ਕਰਨਾ।
ਜਿਹੜਾ ਇੰਨੇ ਰੌਲੇ ਗੋਲੇ 'ਚ ਜਿਹੜਾ 328 ਸਰੂਪਾਂ ਦਾ ਜਿਹੜਾ ਮਾਮਲਾ ਸੀ, ਉਹ ਕਿੱਥੇ ਗਿਆ?
ਦੇਖੋ ਜੀ, ਉਹ ਸਾਰਾ ਇਹਨਾਂ ਨੇ ਦੱਬ ਦਿੱਤਾ, ਇਹਨਾਂ ਦੇ ਕੋਲ ਹੀ ਆ। ਮੈਂ ਇੱਕ ਜ਼ਰੂਰ ਤੁਹਾਡੇ ਚੈਨਲ ਤੇ ਬੇਨਤੀ ਕਰਦਾ ਆ, ਚੋਣ ਹੋਵੇ ਸ਼੍ਰੋਮਣੀ ਕਮੇਟੀ ਦੀ ਨਵੀਂ, ਤੇ ਮੈਂ ਕਹਿੰਦਾ ਚੋਣ ਹੋਈ, ਅਕਾਲੀ ਦਲ ਦਾ ਇੱਕ ਬੰਦਾ ਮੈਂਬਰ ਨਹੀਂ ਬਣੂ। ਚੀਕਾਂ ਵੱਜ ਜਾਣਗੀਆਂ ਪੰਜਾਬ ਅੰਦਰ।
ਇਹ ਤਾਈਓ ਹੀ ਡਰਦੇ ਮਾਰੇ ਚੋਣ
ਡਰਦੇ ਚੋਣ ਨਹੀਂ ਕਰਾਉਣ ਡਏ। ਅੱਜ ਕਿਤੇ ਚੋਣ ਹੋ ਜਾਏ ਨਾ ਚੋਣ, ਤੇ ਮੈਂ ਕਹਿੰਦਾ ਉੱਥੇ ਵੇਖੋ ਤੁਸੀਂ ਸ਼੍ਰੋਮਣੀ ਕਮੇਟੀ ਦਾ ਕਿਹੜਾ ਰਾਜ ਹੋਊਗਾ, ਸਿੱਖ ਰਾਜ ਹੋਊਗਾ। ਜਿਹੜਾ ਇੱਕ ਵਾਰੀ ਜਥੇਦਾਰ ਥਾਪਿਆ ਗਿਆ ਨਾ, ਉਹ ਜਥੇਦਾਰ ਨੂੰ ਛੇਤੀ ਬਦਲਿਆ ਨਹੀਂ ਜਾਊ। ਜਥੇਦਾਰ ਉਦੋਂ ਉਦੋਂ ਬਦਲਿਆ ਜਾਊ ਜਦੋਂ ਜਥੇਦਾਰ ਬਿਰਧ ਹੋ ਜੂ।
ਕਿਆ ਬਾਤ ਹੈ।
ਆ ਨਹੀਂ ਜਥੇਦਾਰ ਲਾਹ ਦੇਣਗੇ। ਜਥੇਦਾਰ ਨੂੰ ਨਹੀਂ ਲਾਹੁਣਗੇ, ਕਿ ਨਵੀਂ ਸ਼੍ਰੋਮਣੀ ਕਮੇਟੀ ਬਣਨੀ ਆ ਸਾਡੀ, ਉਹ ਜਥੇਦਾਰ ਨਹੀਂ ਲਾਹੁਣਗੇ। ਮੈਂ ਤੁਹਾਨੂੰ
ਹੁਣ ਇਹ ਵੀ ਆਵਾਜ਼ ਉਠਾਈ ਜਾ ਰਹੀ ਵੀ ਸਰਬੱਤ ਦਾ ਖਾਲਸਾ ਬੁਲਾਇਆ ਜਾਵੇ।
ਦੇਖੋ ਜੀ, ਖਾਲਸਾ ਪੰਥ ਇੱਕ ਵਾਰੀ ਬੁਲਾਉਣਾ ਚਾਹੀਦਾ ਆ। ਮੈਂ ਸਾਰੇ ਦਲਾਂ ਨੂੰ ਬੇਨਤੀ ਕਰਦਾ, ਕਿੰਨੇ ਪੰਜਾਬ ਦੇ ਅੰਦਰ ਦਲ ਆ, ਜਥੇਬੰਦੀਆਂ ਆ, ਇੱਕ ਵਾਰੀ ਇਹਨਾਂ ਨੂੰ ਜ਼ਰੂਰ ਵੱਡਾ ਇਕੱਠ ਕਰਨਾ ਚਾਹੀਦਾ, ਘੱਟੋ ਘੱਟ 30-25 ਲੱਖ ਦਾ ਇਕੱਠ ਹੋਵੇ। ਉੱਥੇ ਮੈਂ ਕਹਿੰਦਾ ਜਥੇਦਾਰ ਥਾਪਣਾ ਚਾਹੀਦਾ। ਜਥੇਦਾਰ ਦਾ ਉੱਥੇ ਐਲਾਨ ਹੋਣਾ ਚਾਹੀਦਾ। ਜਥੇਦਾਰ ਆ ਨਹੀਂ ਲਿਫਾਫੇ ਚੋਂ ਕੱਢੋ ਤੇ ਜੇਬ ਚੋਂ ਕੱਢੋ ਤੇ ਜਥੇਦਾਰ ਬਣ ਗਿਆ, ਉਹ ਜਥੇਦਾਰ ਨਹੀਂ ਚਾਹੀਦਾ। ਜਥੇਦਾਰ ਕਿੱਥੇ? ਉੱਥੇ ਸੰਤ ਮਹਾਂਪੁਰਖ ਸਾਡੇ ਪੰਜਾਬ ਦੇ ਕਾਰਸੇ ਵਾਲੇ ਬਾਬੇ ਆ, ਹੋਰ ਜਥੇਬੰਦੀਆਂ, ਕਿਸ ਤਰ੍ਹਾਂ ਬਾਬਾ ਬੁੱਢੇ ਦਲ ਹੋ ਗਿਆ, ਕਿਸ ਤਰ੍ਹਾਂ ਬਾਬੇ ਸੁਰ ਸਿੰਘ ਵਾਲੇ ਹੋ ਗਏ, ਬਾਬੇ ਕਸ਼ਮੀਰਾ ਸਿੰਘ ਭੂਰੀ ਵਾਲੇ ਹੋ ਗਏ, ਇਹਨਾਂ ਦੀ ਜਥੇਬੰਦੀ, ਸਾਰੀਆਂ ਜਥੇਬੰਦੀਆਂ ਨੂੰ ਬੁਲਾਇਆ ਜਾਵੇ, ਕੋਈ ਨਿੱਕੀ ਜਥੇਬੰਦੀ ਵੱਡੀ ਆ, ਉੱਥੇ ਬੁਲਾ ਕੇ ਖਾਲਸਾ ਪੰਥ ਦਾ ਇਕੱਠ ਹੋਵੇ, ਉੱਥੇ ਜਥੇਦਾਰ ਜਿਹੜੇ ਮਹਾਂਪੁਰਖ ਆ ਬਾਬੇ, ਉਹਨਾਂ ਨੂੰ ਸਰੋਪਾ ਦੇਣ ਸਿੰਘ ਸਾਹਿਬ ਨੂੰ, ਉੱਥੇ ਜਥੇਦਾਰ ਬਣਾਉਣਾ ਚਾਹੀਦਾ।
ਕੀ ਸੰਗਤ ਨੂੰ ਫਿਰ ਕੀ ਅਪੀਲ ਕੀ ਹੈ ਹੁਣ?
ਮੈਂ ਦੇਖੋ ਅਪੀਲ ਇਹੋ ਕਰਦਾ ਕੌਮ ਨੂੰ, ਤੇ ਕੌਮ ਇਸ ਟਾਈਮ ਤੇ ਕਿਹੜੀ ਪੰਥ ਨੂੰ ਕੋਈ ਖਤਰਾ ਨਹੀਂ ਆ ਰਿਹਾ, ਮੈਂ ਤੁਹਾਨੂੰ ਕਹਾਂਗਾ। ਪੰਥ ਚੜ੍ਹਦੀ ਕਲਾ ਰਹਿਣਾ ਆ। ਦੇਖੋ ਨਾ ਕੋਈ ਹਰਮੰਦਰ ਸਾਹਿਬ ਨੂੰ ਕੋਈ ਖਤਰਾ ਆ, ਠੀਕ ਆ, ਬਾਜਾਂ ਵਾਲੇ ਨੂੰ ਕੋਈ ਖਤਰਾ ਨਹੀਂ ਆ। ਦੇਖੋ ਮੈਂ ਕੌਮ ਨੂੰ ਇਹੋ ਬੇਨਤੀ ਕਰਦਾ, ਕੌਮ ਇਕਮੁੱਠ ਹੋ ਜੇ, ਇਹਨਾਂ ਦਾ ਕੱਲ੍ਹ ਆਪਣੇ ਬਾਦਲਾਂ ਦਾ ਬਾਈਕਾਟ ਕਰੋ, ਬਾਦਲਾਂ ਦਾ ਬਾਈਕਾਟ ਕਰਨਾ ਚਾਹੀਦਾ। ਇਹਨਾਂ ਨੂੰ ਗਲਤੀ ਨਾਲ ਵੋਟ ਨਾ ਪਾਇਓ। ਕਿਹੜੀ ਵੋਟ ਪਾਉਣੀ ਆ, ਬੜੀ ਸੋਚ ਸੰਭਲ ਕੇ ਪਾਓ। ਕਿਹੜੇ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਨਵੇਂ ਮੈਂਬਰ ਬਣਨੇ ਆ, ਉਹਨਾਂ ਨੂੰ ਵੋਟ ਪਾਓ ਤੇ ਨਵੇਂ ਆਪਾਂ ਚੁਗੀਏ ਤੇ ਉਹਨਾਂ ਨੂੰ ਮਸੰਦਾਂ ਨੂੰ ਲਾਹੀਏ। ਕਿਸ ਤਰ੍ਹਾਂ ਮਹੰਤ ਲਾਹੇ ਨਾ ਪਹਿਲੋਂ ਆਪਾਂ ਗਲੋਂ, ਉਹ ਮਹੰਤ ਫਿਰ ਉੱਥੇ ਬੈਠੇ ਆ। ਮਹੰਤ ਆਪਣੇ ਰਾਜ 'ਚ ਹੀ ਨਸ਼ੇ 'ਚ ਅੰਨ੍ਹਾ ਢੁੰਨ ਹੋ ਕੇ ਆਪਣੇ ਰਾਜ ਕਰੀ ਜਾਂਦੇ ਆ। ਆਹ ਲਾਹ ਦਿਓ ਜੀ, ਆਹ ਕਰ ਦਿਓ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ।
ਸਤਿ ਸ਼੍ਰੀ ਅਕਾਲ।
ਤਾਂ ਇਹ ਸਨ ਕਸ਼ਮੀਰ ਸਿੰਘ ਸੰਘਾ ਕਿਉਂਕਿ ਬਹੁਤ ਜ਼ਿਆਦਾ ਜਜ਼ਬਾਤੀ ਨੇ, ਕਿਉਂਕਿ ਬੜਾ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ 'ਚ ਇਹਨਾਂ ਨੇ ਗੁਜ਼ਾਰਿਆ ਵਾ। ਜਿਹੜਾ ਕੱਲ੍ਹ ਇੰਸੀਡੈਂਟ ਹੋਇਆ ਵਾ, ਜਿਹੜਾ ਕੱਲ੍ਹ ਇਹਨਾਂ ਨੂੰ ਜਿਹੜੇ ਜਥੇਦਾਰ ਨੂੰ ਹਟਾਇਆ ਗਿਆ, ਉਸ ਤੋਂ ਬਾਅਦ ਪੂਰੀ ਸਿੱਖ ਸੰਗਤ ਵਿੱਚ ਰੋਸ ਪੈਦਾ ਹੋ ਗਿਆ ਹੈ। ਹੁਣ ਆਉਣ ਵਾਲਾ ਸਮੇਂ ਦੱਸੇਗਾ ਵੀ ਜਿਹੜੀ ਹੋਰ ਨਵੀਂ ਰਣਨੀਤੀ ਕੀ ਤਿਆਰ ਹੁੰਦੀ ਆ, ਜਿਹੜੇ ਨਵੇਂ ਜਥੇਦਾਰ ਬਣਾਏ ਜਾਂਦੇ ਆ, ਉਹ ਕਿੰਨਾ ਚਿਰ ਜਿਹੜਾ ਬਾਦਲਾਂ ਦਾ ਜਿਹੜਾ ਵਾ ਰੋਸ ਝੱਲਦੇ ਆ ਜਾਂ ਕਿੰਨਾ ਪ੍ਰੈਸ਼ਰ ਦਬਾਅ ਉਹਨਾਂ ਤੇ ਬਣਾਇਆ ਜਾ ਸਕਦਾ ਵਾ ਜਾਂ ਹੋਰ ਕਿਹੜੇ ਨਵੇਂ ਫੈਸਲੇ ਹੋਣਗੇ।